ਸਤਿ ਸ਼੍ਰੀ ਅਕਾਲ ਜੀ। ਆਜੋ ਅੱਜ ਦਿਖਾਉਂਦੇ ਹਾਂ ਅਸੀਂ ਆਹ ਥਾਂ ਬਣਾਇਆ ਸਬਜ਼ੀ ਨੂੰ। ਆਹ ਸਬਜ਼ੀ ਨੂੰ ਕੋਈ ਲੱਗਦੀ ਤਾਂ ਹੈ ਨਹੀਂ, ਗੁਆਰਾ ਗੂਰਾ ਤਾਂ ਅੱਜ ਪੱਟਿਆ ਹੀ ਆ ਇਹਦੇ ਚੋਂ। ਪਤਾ ਨਹੀਂ ਇਹ ਕੀ ਗਰਮੈਸ਼ ਦਾ ਕਰਕੇ ਕੁਛ ਲੱਗਦਾ ਲੁਗਦਾ ਹੀ ਨਹੀਂ। ਨਾ ਕੱਦੂਆਂ ਨੂੰ, ਨਾ ਗੁਆਰੇ ਨੂੰ ਕੁਛ ਲੱਗਿਆ ਕਿ ਫਲੀ ਪਈ, ਨਾ ਚੌਲੇ ਫਲੀਆਂ ਨੂੰ ਪਿਆ ਕੁਛ ਐਤਕੀ। ਯਾਨੀ ਕਿ ਮਿਰਚਾਂ ਨੂੰ ਮਿਰਚਾਂ ਜ਼ਰੂਰ ਲੱਗੀਆਂ, ਮਿਰਚਾਂ ਅੱਜ ਤੋੜੀਆਂ ਜ਼ਰੂਰ ਅਸੀਂ। ਲਾਲ ਤੋੜ ਲੈਣੇ ਹੁੰਦੇ ਥੋੜ੍ਹੇ ਜਿਹੇ ਦਿਨਾਂ ਬਾਅਦ, 5-7 ਕਿੱਲੋ ਟੁੱਟ ਜਾਂਦੀਆਂ। ਯਾਨੀ ਕਿ ਦੋਨੀ ਖੇਤੀਂ ਹੈਗੇ ਆ 20-20, 30-30, 40-40, 30-30, 40-40 ਬੂਟੇ ਮਿਰਚਾਂ ਦੇ ਤਾਂ। ਕੱਦੂ ਉੱਧਰ ਵੀ ਹੈਗੇ ਆ, ਇੱਧਰ ਵੀ ਆ, ਯਾਨੀ ਕਿ ਕੇਰਾਂ ਕੇਰਾਂ ਲੱਗ ਕੇ ਜੇ ਹਟ ਗਏ, ਲੱਗਦਾ ਕੁਛ ਹੈ ਨਹੀਂ, ਵੇਲਾਂ ਬਹੁਤ ਵਧੀਆ ਵੀਆਂ। ਤੇ ਗੁਆਰਾ ਸੀ ਆਹ ਤੇ ਗੁਆਰਾ ਤਾਂ ਇਹਦੇ ਚੋਂ ਪੱਟਤਾ ਆਪਾਂ, ਇਹਦੇ ਚ ਸੀਗਾ ਗੁਆਰਾ, ਇਹ ਚੋਂ ਗੁਆਰਾ ਆਹ ਦੇ ਪੱਟਤਾ ਸਾਰਾ। ਪੱਟ ਗਿਆ, ਘਾਹ ਘੂਹ ਕੱਢਿਆ ਉਹਦੇ, ਉਹ ਪਿਆ ਪਿਆ ਗੁਆਰਾ ਪੱਟ ਕੇ ਸਿੱਟਿਆ, ਬਹੁਤ ਮੱਲਿਆ ਹੋਇਆ ਸੀ ਗੁਆਰਾ ਇਹਦੇ। ਪੱਟ ਕੇ ਬੱਕਰੀਆਂ ਵਾਲੇ ਸੀ, ਬੱਕਰੀਆਂ ਬੁੱਕਰੀਆਂ ਵਾਲੇ ਆਹਦੇ ਖਵਾ ਗਏ। ਇਹਦਾ ਸਾਰਾ ਪੱਟ ਕੇ ਸਿੱਟਤਾ, ਕੋਈ ਫਲ ਪਿਆ ਹੀ ਨਹੀਂ ਇਹਨੂੰ ਗੁਆਰੇ ਨੂੰ, ਸਾਰੇ ਨੂੰ। ਐਤਕੀ ਸਬਜ਼ੀ ਦਾ ਬੁਰਾ ਹਾਲ ਹੀ ਆ। ਆਹਦੇ ਆਹ ਥਾਂ 'ਚ ਗੁਆਰਾ ਹੀ ਸੀ ਸਾਰੇ 'ਚ। ਹੁਣ ਇਹਨੂੰ ਸੁੱਕ ਜੇ ਜਾਊ, ਫਿਰ ਇਹਨੂੰ ਕਹੀ ਨਾਲ ਪੱਟ ਕੇ ਬਣਾ ਲਾਂਗੇ। ਇੱਥੇ ਹੁਣ ਲਾ ਦਾਂਗੇ ਗੋਭੀ, ਪਾਲਕ, ਧਨੀਆ, ਮੇਥੀ ਲਾ ਦਾਂਗੇ ਖੇਤੇ, ਸਾਗ ਹੋ ਜੂ। ਤੋਰੀਆ ਤਾਂ ਅਸੀਂ ਮੱਕ 'ਚ ਦੇਤਾ ਸਿੱਟਾ, ਉਹ ਵੀ ਦਿਖਾਵਾਂਗੇ। ਉਹਦਾ ਮਾੜਾ ਮਾੜਾ ਹਰਾ ਹੁੰਦਾ ਹੁੰਦਾ ਤੋਰੀਆ ਤਾਂ, ਸਾਗ ਹੋ ਜੂ। ਤੇ ਆਹ ਦੇ ਆਹ ਕੱਦੂਆਂ ਦੀਆਂ ਵੇਲਾਂ ਬਹੁਤ ਵਧੀਆ ਹੋਈਆਂ ਦੇਖੋ। ਆਹ ਦੇ ਵੀ ਗੁੱਡੀਆਂ, ਪਰ ਕੇਰਾਂ ਹੀ ਕੱਦੂ ਲੱਗਿਆ, 5-4 ਕਿਲੋ ਦਫਾ ਲੱਗੇ ਆ। ਐਂ ਚਲੂਣੇ ਜੇ ਬਣ ਜਾਂਦੇ ਆ ਨਿੱਕੇ ਨਿੱਕੇ ਜੇ, ਬਸ ਇੱਥੇ ਹੀ ਖਤਮ ਹੋ ਜਾਂਦੇ ਆ। ਆਹ ਦੇਖੋ ਕਿੰਨੇ ਲੱਗਿਆ, ਆਹ ਲੱਗਿਆ, ਆਹ ਲੱਗਿਆ। ਚਲੂਣੇ ਬਹੁਤ ਆ, ਚੂਣੇ ਜੇ ਲੱਗਦੇ, ਨਿੱਕੇ ਨਿੱਕੇ ਚੂਏ ਜੇ ਲੱਗ ਕੇ ਸੁੱਕ ਜਾਂਦੇ ਆ। ਫੁੱਲ ਬਹੁਤ ਆਦੇ ਐ, ਦੇਖੋ ਫੁੱਲ ਬਹੁਤ ਲੱਗਦੇ ਆ ਐ। ਬਸ ਇੱਥੇ ਜੇ ਲੱਗ ਕੇ ਇੱਥੇ ਜੇ ਖਤਮ ਹੋ ਜਾਂਦੇ ਆ। ਆਹ ਦੇਖੋ ਸਾਰੇ ਪਾਸੇ ਆ ਚੂਏ ਜੇ ਤਾਂ ਬਹੁਤ, ਦੇਖੋ ਆਹ ਦੇ ਫੁੱਲ ਉਹਦੇ ਬਹੁਤ ਆ ਚੂਏ ਜੇ। ਯਾਨੀ ਕਿ ਮਿਰਚ ਠੀਕ ਐ ਐਤਕੀ। ਆਹ ਦੇ ਆਹ ਹੈਗੇ ਆ 25-30 ਕੁ ਬੂਟੇ ਇੱਧਰ ਆ। ਆਹ ਦੇ ਮਿਰਚ ਐ ਲਾਲ, ਅੱਜ ਲਾਲ ਲਾਲ ਜਿਹੀਆਂ ਇੱਥੋਂ ਤੋੜ ਲਈਆਂ 5-7 ਕਿੱਲੋ ਆ। 5-7 ਦਿਨਾਂ ਨੂੰ ਫੇਰ ਹੋ ਜਾਣਗੀਆਂ ਇੰਨੀਆਂ ਕੁ, ਯਾਨੀ ਕਿ 25-30 ਕੁ ਬੂਟੇ ਇੱਧਰਲੇ ਖੇਤ ਆ, 25-30 ਕੁ ਬੂਟੇ ਉੱਧਰਲੇ ਖੇਤ ਆ। ਮਿਰਚ ਸੋਹਣੀ ਆ ਯਾਨੀ ਕਿ ਐਤਕੀ। ਤੇ ਉਹਦੇ ਤੋਰੀਆਂ ਵੀ ਆਪਣੇ ਬਹੁਤ ਵਧੀਆ, ਤੋਰੀਆਂ ਨੂੰ ਨਹੀਂ ਕੁਛ ਲੱਗਦਾ। ਯਾਨੀ ਕਿ ਪੰਜਵੇਂ ਸੱਤਵੇਂ ਦਿਨ ਤੋਰੀਆਂ ਦੀਆਂ ਵੇਲਾਂ ਬਹੁਤ ਭਾਰੀਆਂ। ਆਹ ਦੇ ਆਪਣੇ ਦੇਖੋ, ਫੁੱਲ ਇਹਨੂੰ ਵੀ ਬਹੁਤ ਪੈਂਦਾ ਆਹ ਦੇ ਤੋਰੀ ਨੂੰ। ਐ ਨਿੱਕੀਆਂ ਨਿੱਕੀਆਂ ਜਿਹੀਆਂ ਪੰਜਵੇਂ ਸੱਤਵੇਂ ਦਿਨ ਏਡੀਆਂ ਏਡੀਆਂ ਕੁ ਆਹ ਦੇ ਪੰਜ ਸੱਤ ਕੁ ਹੋ ਜਾਂਦੀਆਂ। ਆਹ ਦੇ ਫੁੱਲ ਬਹੁਤ ਆ ਇਹਨੂੰ ਤੋਰੀਆਂ ਨੂੰ ਵੀ, ਪਰ ਉਹ ਗੱਲ ਨਹੀਂ ਅਗਲੇ ਸਾਲ ਵਾਂਗੂ ਜਿਵੇਂ ਪਿਛਲੇ ਸਾਲ ਸੀ। ਆਹ ਆਪਣਾ ਕਮਾਦ ਆ ਗਿਆ। ਆਹ ਪਿਛਲੇ ਸਾਲ ਆ ਮੁੱਢਾ ਰੱਖਿਆ ਵਿਆ, ਆਹ ਲਾਇਆ ਸੀ ਨਵਾਂ। ਇੱਧਰ ਇੱਧਰ ਉਹ ਜਿਹੜਾ ਵੱਡਾ ਵੱਡਾ ਉਹ ਮੁੱਢਾ ਹੈਗਾ, ਆਹ ਨਵਾਂ ਲਾਇਆ ਸੀ ਇੱਧਰ ਇੱਧਰ।
ਆਹ ਦੇ ਆਹ ਚੌਲੇ ਫਲੀਆਂ, ਆਹ ਦੇ ਚੌਲੇ ਫਲੀਆਂ ਵੀ ਆਹ ਦੇ ਬਸ ਐਂ ਜੇ ਬਣਦੀਆਂ, ਬਸ ਐਂ ਜੀ ਸੁੱਕ ਜਾਂਦੀਆਂ। ਇਹ ਤੇ ਚੌਲੇ ਫਲੀਆਂ ਸੀ ਆਹ ਵੱਟ ਤੇ ਸਾਰੀ ਤੇ, ਇਹ ਵੀ ਬਸ ਐਂ ਜੀ ਹੋ ਗਈਆਂ। ਇੱਕ ਕੱਲੀ ਭਿੰਡੀ ਆ ਉਧਰਲੇ ਖੇਤ, ਕੱਲੀ ਭਿੰਡੀ ਹੀ ਉਤਰਦੀ ਆ, ਭਿੰਡੀ ਨਹੀਂ ਉਤਰਨੋਂ ਹਟੀ, ਭਿੰਡੀ ਬਹੁਤ ਉਤਰੀ ਆ। ਮਿਰਚਾਂ ਨੂੰ ਤਾਂ ਇਹ ਤੋੜ ਲੈਣਾ, ਮਿਰਚਾਂ ਤਾਂ ਮਗਰ ਦੀ ਮਗਰ ਫਲ ਵੀ ਬਹੁਤ ਆਏ, ਮਿਰਚਾਂ ਚੱਕਦੀਆਂ ਆਉਂਦੀਆਂ ਬਹੁਤ ਆ, ਜਾਣੀ ਕਿ ਮਿਰਚ ਸੋਹਣੀ ਐ ਐਤਕੀ। ਪਤਾ ਨਹੀਂ ਗਰਮੈਸ਼ ਹੀ ਬਾਹਲੀ ਕਰਕੇ ਉਹਦਾ ਕਾਰਨ ਹੀ ਐ ਹੋ ਗਿਆ ਸਬਜ਼ੀ ਨੂੰ, ਬੁਰਾ ਹਾਲ ਹੀ ਆ ਜਾਣੀ ਕਿ ਸਬਜ਼ੀ ਦਾ ਤਾਂ। ਹੋਰ ਹਾਂਜੀ, ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਫੋਲੋ, ਕਮੈਂਟ ਜ਼ਰੂਰ ਕਰਿਆ ਕਰੋ, ਫੋਲੋ ਜ਼ਰੂਰ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਅਸੀਂ ਵੀਡੀਓ ਨੂੰ ਇੱਥੇ ਹੀ ਲੱਗੇ ਹਾਂ ਸਮਾਪਤ ਕਰਨ।
ਸਾਡੇ YouTube channel, Facebook page ਨੂੰ ਲਾਈਕ ਤੇ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰਿਓ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।